ਲਓ ਵੀ ਸਾਥੀਓ, ਅੱਜ ਹੜ੍ਹਾਂ ਨੂੰ ਸਮਰਪਿਤ ਇੱਕ ਬਹੁਤ ਪਿਆਰੀ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਤੇ ਭਗਵਾਨ ਅੱਗੇ ਜਿਵੇਂ ਅਰਦਾਸਾਂ ਕਰਦੇ ਆ, ਉਸੇ ਤਰ੍ਹਾਂ ਪੰਜਾਬੀਆਂ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਹੈ ਰਚਨਾ ਦੇ ਰਾਹੀਂ ਵੀ ਉੱਠ ਖੜੋ ਪੰਜਾਬੀਓ, ਇਹ ਵਿਪਤਾ ਫੇਰ ਪੰਜਾਬ ਤੇ ਪੈ ਗਈ। ਕਿਉਂਕਿ ਜਦੋਂ ਜਦੋਂ ਪੰਜਾਬ ਤੇ ਕਿਸੇ ਵੀ ਰੂਪ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵਿਪਤਾ ਆਈ ਹੈ, ਕੋਈ ਵੀ ਸੰਕਟ ਆਇਆ ਹੈ, ਤਾਂ ਪੰਜਾਬੀਆਂ ਨੇ ਇਕਜੁੱਟ ਹੋ ਕੇ ਉਹਦਾ ਸਾਹਮਣਾ ਕੀਤਾ ਤੇ ਉਹ 'ਤੇ ਜਿੱਤ ਪ੍ਰਾਪਤ ਕੀਤੀ ਹੈ। ਚਲੋ, ਇਹ ਕੁਦਰਤੀ ਆਫਤਾਂ ਨੇ, ਇਹਨਾਂ ਦੇ ਨਾਲ ਵੀ ਸਾਡੇ ਪੰਜਾਬੀ ਇਕਜੁੱਟ ਹੋ ਕੇ ਲੜ ਰਹੇ ਨੇ। ਮੁਸੀਬਤ ਦਾ ਆਉਣਾ ਸੁਭਾਵਿਕ ਹੈ, ਪਰ ਜਦੋਂ ਅਸੀਂ ਇਹਦੇ ਨਾਲ ਇਕੱਠੇ ਹੋ ਕੇ ਨਜਿੱਠਦੇ ਹਾਂ ਤਾਂ ਇਹ ਜਲਦੀ ਹੱਲ ਹੋ ਜਾਂਦੇ ਨੇ। ਸੋ ਇਸ ਤਰ੍ਹਾਂ ਦੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਮੀਦ ਹੈ ਪਸੰਦ ਕਰੋਗੇ। ਪਹਿਲਾਂ ਅਠਾਸੀ ਵਿੱਚ ਆਏ ਲੋਕੀ ਘਰੋਂ ਬੇਘਰ ਸੀ ਕੀਤੇ, ਉਹ ਘੁੱਟ ਸਬਰ ਦੇ ਸੀ, ਉਹਨਾਂ ਮਸਾਂ ਵਿਚਾਰਿਆਂ ਪੀਤੇ। ਹੁਣ ਫੇਰ ਵੇਖ ਲੋ ਏ, ਹੁਣ ਫੇਰ ਵੇਖ ਲੋ ਏ, ਕੁੱਲ ਚੀਜ਼ ਪਾਣੀ ਵਿੱਚ ਵਹਿ ਗਈ। ਉੱਠ ਖੜੋ ਪੰਜਾਬੀਓ ਏ, ਵਿਪਤਾ ਫੇਰ ਪੰਜਾਬ ਤੇ ਪੈ ਗਈ। ਉੱਠ ਖੜੋ ਪੰਜਾਬੀਓ ਏ, ਵਿਪਤਾ ਫੇਰ ਪੰਜਾਬ ਤੇ ਪੈ ਗਈ। ਡੰਗਰ ਵੀ ਰੁੜ ਗਏ ਨੇ, ਘਰ ਵੀ ਡੁੱਬ ਗਏ, ਲੋਕੀ ਰੋਂਦੇ। ਹੋਰਾਂ ਲਈ ਖੜਨ ਵਾਲੇ ਅੱਜ ਨੇ ਧਰਮਸ਼ਾਲਾ ਵਿੱਚ ਸੌਂਦੇ। ਅੱਜ ਵਾਂਗ ਲੀਡਰਾਂ ਦੇ, ਅੱਜ ਵਾਂਗ ਲੀਡਰਾਂ ਦੇ ਕੁਦਰਤ ਕਿਰਤਾਂ ਦੇ ਨਾਲ ਖਹਿ ਗਈ। ਉੱਠ ਖੜੋ ਪੰਜਾਬੀਓ ਏ, ਵਿਪਤਾ ਫੇਰ ਪੰਜਾਬ ਤੇ ਪੈ ਗਈ। ਉੱਠ ਖੜੋ ਪੰਜਾਬੀਓ ਏ, ਵਿਪਤਾ ਫੇਰ ਪੰਜਾਬ ਤੇ ਪੈ ਗਈ। ਤੁਸੀਂ ਇਕੱਠੇ ਹੋ ਜਾਓ ਏ, ਕਰਕੇ ਹਿੰਮਤ ਆਪ ਬਚਾਓ। ਪਰ ਰੇਤਾ ਬੋਰੀਆਂ 'ਚ ਟੁੱਟੇ ਨਹਿਰਾਂ ਦੇ ਬੰਨ ਲਾਓ। ਸਰਕਾਰਾਂ ਨੇ ਕਰਨਾ ਕੀ, ਸਰਕਾਰਾਂ ਨੇ ਕਰਨਾ ਕੀ, ਇਹਨਾਂ ਦੀ ਸ਼ਰਮ ਜਮਾਈ ਲੈ ਗਈ। ਉੱਠ ਖੜੋ ਪੰਜਾਬੀਓ ਏ, ਬਿਪਤਾ ਫੇਰ ਪੰਜਾਬ ਤੇ ਪੈ ਗਈ। ਉੱਠ ਖੜੋ ਪੰਜਾਬੀਓ ਏ, ਬਿਪਤਾ ਫੇਰ ਪੰਜਾਬ ਤੇ ਪੈ ਗਈ। ਮਿੱਠੂ ਅਰਦਾਸ ਕਰੇ, ਬਸਦਾ ਰਹੇ ਪੰਜਾਬ, ਨਾ ਨੀਂਦਰ ਆਉਂਦੀ ਐ ਦਾਤਾ ਆਉਂਦੇ ਭੈੜੇ ਖਾਬ। ਨਾ ਨੀਂਦਰ ਆਉਂਦੀ ਐ ਦਾਤਾ ਆਉਂਦੇ ਭੈੜੇ ਖਾਬ। ਹੋ ਜਿੰਦ ਲੇਖੇ ਲਾ ਦੇ ਮਾਂ, ਹੋ ਜਿੰਦ ਲੇਖੇ ਲਾ ਦੇ ਮਾਂ, ਮੇਰੀ ਜਿੰਨੀ ਵੀ ਆਏ ਰਹਿ ਗਈ। ਉੱਠ ਖੜੋ ਪੰਜਾਬੀਓ ਏ, ਬਿਪਤਾ ਫੇਰ ਪੰਜਾਬ ਤੇ ਪੈ ਗਈ। ਉੱਠ ਖੜੋ ਪੰਜਾਬੀਓ ਏ, ਬਿਪਤਾ ਫੇਰ ਪੰਜਾਬ ਤੇ ਪੈ ਗਈ। ਸੋ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਇਕਜੁੱਟ ਹੋ ਕੇ ਇਹ ਸਮੱਸਿਆ ਦਾ ਹੱਲ ਕਰੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।